ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਬਹੁਤ ਹੀ ਖਾਸ ਪਰਸਨੈਲਿਟੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ। ਰਿਨਾਊਂਡ ਰਾਈਟਰ ਨੇ ਆਪਣੀ ਇੰਡਸਟਰੀ ਦੇ Singh Jeet ਚਨਕੋਈਆਂ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਹੁਣ ਆਉਣ ਵਾਲੇ ਟਾਈਮ 'ਚ ਸਾਨੂੰ ਕੰਮ ਕਰਦੇ ਨਜ਼ਰ ਆਉਣਗੇ Jashan Heer। ਸੋ ਜਸ਼ਨ ਵੀ ਸਾਡੇ ਨਾਲ ਹੋਣਗੇ ਔਰ Singh Jeet ਵੀ ਹੋਣਗੇ। ਕਰਦੇ ਹਾਂ ਬਹੁਤ ਸਾਰੀਆਂ ਗੱਲਾਂ ਔਰ ਜਾਣਦੇ ਹਾਂ ਕਿ ਕੀ ਕੁਝ ਨਵਾਂ ਲੈ ਕੇ ਆ ਰਹੇ ਨੇ ਉਹ ਇੰਡਸਟਰੀ ਦੇ ਵਿੱਚ। ਕੀ ਸੋਚ ਕੇ ਉਹ ਗਾਣੇ ਜਿਹੜੇ ਨੇ Singh Jeet ਨੇ ਲਿਖੇ ਨੇ, ਜਿਹੜੇ ਅੱਜ ਹਰ ਇੱਕ ਦੇ ਫੋਨ ਦੇ ਵਿੱਚ ਵੱਜ ਰਹੇ ਨੇ?
ਮੈਨੂੰ ਲੱਗਦਾ ਮੈਨੂੰ ਸਾਰਿਆਂ ਦੀ ਸੋਚ ਪੜ੍ਹਨੀ ਆਉਂਦੀ ਆ ਥੋੜ੍ਹੀ ਜਿਹੀ, ਹੈ ਨਾ, ਇੱਦਾਂ ਲੱਗਦਾ ਕਿਉਂਕਿ ਰਾਈਟਰ ਉਹੀ ਕਾਮਯਾਬ ਹੁੰਦਾ ਹੈ ਜਾਂ ਲੋਕ ਉਹਨੂੰ ਪਿਆਰ ਕਰਦੇ ਨੇ ਜੋ ਲੋਕਾਂ ਦੀ ਨਬਜ਼ ਦੀ ਗੱਲ ਕਰੇ, ਲੋਕਾਂ ਦੇ ਦਿਲ ਦੀ ਰੂਹ ਦੀ ਗੱਲ ਕਰੇ।
ਕਿਆ ਬਾਤ ਹੈ।
ਸੋ ਇਹ ਪੰਜਾਬੀ ਜ਼ੁਬਾਨ ਆ ਜੀ, ਸੋਹਣਾ ਸੋਹਣਾ ਆਪਦੇ ਆਪ ਕਰਾਈ ਜਾਂਦੀ ਆ।
ਉਹ ਇਹ ਕੋਲੈਬੋਰੇਸ਼ਨ, ਇਹ ਸਬਬ ਕਿਸ ਤਰ੍ਹਾਂ ਬਣਦਾ ਤੁਹਾਡਾ ਦੋਨਾਂ ਦਾ?
ਐਕਚੁਅਲੀ ਮੈਂ ਚਾਹੁੰਦਾ ਸੀਗਾ ਕਿਉਂਕਿ ਮੈਂ ਕਈ ਉੱਦਾਂ ਦੇ ਗਾਣੇ ਹੁੰਦੇ ਨੇ ਨਾ ਜਿਹਦੀ ਇੱਕ ਸਾਨੂੰ ਸਪੈਸ਼ਲ ਵੋਕਲ ਚਾਹੀਦੀ ਹੁੰਦੀ ਆ। ਮੈਨੂੰ ਲੱਗਦਾ Jashan Heer ਨਾ ਉਹ ਖਰੀ ਉਤਰੀ ਆ ਉਹ ਚੀਜ਼ 'ਤੇ।
ਆਥਣ ਤੇ ਸਰਗੀ ਮਿਲਣਗੀਆਂ, ਵੰਝਲਾਂ ਵਿੱਚ ਕਲੀਆਂ ਖਿਲਣਗੀਆਂ, ਟਿੱਬਿਆਂ ਤੇ ਹੋਣੀਆਂ ਛਾਵਾਂ। ਜਿਸ ਦਿਨ ਤੂੰ ਮੇਰੀ ਹੋਵੇਂਗੀ ਮੈਂ ਕਿਤੇ ਪਾਗਲ ਨਾ ਹੋ ਜਾਵਾਂ, ਜਿਸ ਦਿਨ ਤੂੰ ਮੇਰੀ ਹੋਵੇਂਗੀ।
ਤੁਹਾਨੂੰ Singh Jeet ਨੇ ਚੂਜ਼ ਕੀਤਾ ਜਾਂ ਤੁਸੀਂ Singh Jeet ਨੂੰ ਚੂਜ਼ ਕੀਤਾ ਕਿ ਮੈਂ Singh Jeet ਦੇ ਗੀਤ ਹੀ ਕਰਨੇ ਆ?
ਅਸੀਂ ਸੋਸ਼ਲ ਮੀਡੀਆ 'ਤੇ ਮਿਲੇ ਸੀ ਅਤੇ ਮੇਰਾ ਪਹਿਲਾਂ ਇੱਕ ਗਾਣਾ ਆਇਆ ਹੋਇਆ ਸੀ, ਉਹ ਇਹਨਾਂ ਨੇ ਸੁਣਿਆ, ਇਹਨਾਂ ਨੂੰ ਵਧੀਆ ਲੱਗਿਆ ਅਤੇ ਬਸ ਇਹਨਾਂ ਨੇ ਫਿਰ ਸੱਦ ਲਿਆ ਸੀ ਕਿ ਮਿਲਦੇ ਹਾਂ।
ਓਕੇ। ਓਕੇ।
ਉਹ ਤੋਂ ਬਾਅਦ ਇੱਦਾਂ ਹੀ ਗੱਲ ਸਟਾਰਟ ਹੋ ਗਈ ਹੈ, ਇਹਨਾਂ ਨੂੰ ਵਧੀਆ ਲੱਗੀ ਵੋਕਲ, ਅਸੀਂ ਕੰਮ ਸਟਾਰਟ ਕਰਤਾ।
ਕਿਹੜੀਆਂ ਉਹ ਜਗ੍ਹਾਵਾਂ ਹੁੰਦੀਆਂ ਨੇ ਜਿੱਥੇ Singh Jeet ਲਿਖਦੇ ਆ, ਕਿਹੜੀਆਂ ਚੀਜ਼ਾਂ ਨੂੰ ਆਬਜ਼ਰਵ ਕਰਕੇ ਤੁਸੀਂ ਚੀਜ਼ਾਂ ਲਿਖਦੇ ਹੋ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਬਹੁਤ ਖਾਸ ਪਰਸਨੈਲਿਟੀਜ਼ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ। ਬਹੁਤ ਖਾਸ ਇਸ ਕਰਕੇ ਕਿਉਂਕਿ ਜਿੰਨੇ ਵੀ ਤੁਸੀਂ ਗਾਣੇ ਸੁਣਦੇ ਹੋ, ਜਿੰਨੇ ਵੀ ਅੱਜਕੱਲ੍ਹ ਰੀਲਾਂ ਤੇ ਟ੍ਰੈਂਡ ਕਰ ਰਹੇ ਨੇ, ਉਹ ਜਿਨ੍ਹਾਂ ਦੇ ਲਿਖੇ ਹੋਏ ਨੇ, ਉਹਨਾਂ ਦੇ ਨਾਲ ਅੱਜ ਅਸੀਂ ਰਾਬਤਾ ਕਾਇਮ ਕਰਾਂਗੇ ਤੇ ਨਾਲ ਮੇਰੇ Jashan Heer ਵੀ ਹੋਣਗੇ ਤੇ Singh Jeet ਚਨਕੋਈਆਂ, ਨਾਮ ਮੈਨੂੰ ਲੱਗਦਾ ਕਿ ਸਾਰਿਆਂ ਨੇ ਸੁਣਿਆ ਹੈ, ਹਰ ਗੀਤ ਦੇ ਵਿੱਚ ਵੱਜਦਾ। ਬਹੁਤ ਕਲਾਕਾਰਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ ਹੈ, ਬਹੁਤ ਕਲਾਕਾਰਾਂ ਨੂੰ ਆਪਣੇ ਗਾਣੇ ਦੇ ਕੇ ਉਹਨਾਂ ਨੂੰ ਵਾਇਰਲ ਕੀਤਾ ਹੈ, ਉਹਨਾਂ ਨੂੰ ਸਾਹਮਣੇ ਲੈ ਕੇ ਆਏ ਨੇ ਔਰ ਖੁਦ ਵੀ Singh Jeet ਨੂੰ ਬਹੁਤ ਲੋਕ ਪਿਆਰ ਕਰਦੇ ਆ ਕਿਉਂਕਿ ਉਹਨਾਂ ਦੀ ਰਾਈਟਿੰਗ ਬਹੁਤ ਅੱਛੀ ਹੈ, ਬਹੁਤ ਹਾਰਟ ਟੱਚਿੰਗ ਲਿਰਿਕਸ ਨੇ ਜਿਹੜੇ Singh Jeet ਤੁਹਾਡੇ ਲਈ ਡਿਲੀਵਰ ਕਰਦੇ ਨੇ, ਤੁਹਾਡੇ ਤੱਕ ਪਹੁੰਚਾਉਂਦੇ ਨੇ। ਸੋ ਅੱਜ ਮੇਰੇ ਨਾਲ ਫਾਈਨਲੀ Singh Jeet ਹੈਗੇ ਨੇ ਔਰ Jashan Heer ਹੈਗੇ ਨੇ, ਇਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ। ਸੋ Singh Jeet, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਨਪ੍ਰੀਤ ਜੀ, ਤੇ ਦੈਨਿਕ ਸਵੇਰਾ ਦੇਖ ਰਹੇ ਸਾਰੀ ਟੀਮ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਜਸ਼ਨ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ
ਸੋ Singh Jeet ਔਰ ਜਸ਼ਨ, ਬਹੁਤ ਖਾਸ ਕੋਲੈਬੋਰੇਸ਼ਨ ਹੈ ਦੋਨਾਂ ਦੀ। ਅੱਜ ਇਹਨਾਂ ਦੇ ਬਾਰੇ ਅਸੀਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਪਹਿਲਾਂ Singh Jeet ਤੁਹਾਡੇ ਤੋਂ ਜ਼ਰੂਰ ਜਾਣਾਂਗੇ। ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਕਿਉਂਕਿ ਮੈਨੂੰ ਲੱਗਦਾ ਕਿ ਇੰਸਟਾ ਖੋਲ੍ਹਦੇ ਹਾਂ ਤੇ Singh Jeet ਚਨਕੋਈਆਂ ਸੁਣਦੇ ਹਾਂ, ਰਾਈਟ? ਜਿੰਨੇ ਵੀ ਗਾਣੇ ਚੱਲ ਰਹੇ ਨੇ ਅੱਜ ਕੱਲ੍ਹ ਟ੍ਰੈਂਡਿੰਗ ਤੇ, ਉਹ ਤੁਹਾਡੇ ਲਿਖੇ ਹੋਏ ਗਾਣੇ ਚੱਲ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੁਬਾਰਕ, ਔਰ ਜ਼ਰੂਰ ਜਾਣਨਾ ਚਾਹੂੰਗੀ ਕੀ ਸੋਚ ਕੇ ਉਹ ਗਾਣੇ ਜਿਹੜੇ ਨੇ SinghJeet ਨੇ ਲਿਖੇ ਨੇ, ਜਿਹੜੇ ਅੱਜ ਹਰ ਇੱਕ ਦੇ ਫੋਨ ਦੇ ਵਿੱਚ ਵੱਜ ਰਹੇ ਨੇ?
ਮੈਨੂੰ ਲੱਗਦਾ ਮੈਨੂੰ ਸਾਰਿਆਂ ਦੀ ਸੋਚ ਪੜ੍ਹਨੀ ਆਉਂਦੀ ਆ ਥੋੜ੍ਹੀ ਜਿਹੀ, ਹੈ ਨਾ, ਇੱਦਾਂ ਲੱਗਦਾ।
ਕਿਆ ਬਾਤ ਹੈ।
ਬਾਕੀ ਜੋ ਮੇਰੇ ਨਾਲ ਹੋ ਰਿਹਾ, ਜੋ ਮੈਂ ਫੀਲ ਕਰ ਰਿਹਾ, ਮੈਨੂੰ ਲੱਗਦਾ ਸਾਰਿਆਂ ਨਾਲ ਹੋ ਰਿਹਾ, ਤਾਂ ਹੀ ਲੋਕ ਇੰਨਾ ਪਿਆਰ ਕਰ ਰਹੇ ਨੇ, ਕਿਉਂਕਿ ਰਾਈਟਰ ਉਹੀ ਕਾਮਯਾਬ ਹੁੰਦਾ ਹੈ ਜਾਂ ਲੋਕ ਉਹਨੂੰ ਪਿਆਰ ਕਰਦੇ ਨੇ ਜੋ ਲੋਕਾਂ ਦੀ ਨਬਜ਼ ਦੀ ਗੱਲ ਕਰੇ, ਲੋਕਾਂ ਦੇ ਦਿਲ ਦੀ ਰੂਹ ਦੀ ਗੱਲ ਕਰੇ। ਸੋ ਇਹ ਪੰਜਾਬੀ ਜ਼ੁਬਾਨ ਹੈ ਜੀ, ਸੋਹਣਾ ਸੋਹਣਾ ਆਪਦੇ ਆਪ ਕਰਾਈ ਜਾਂਦੀ ਹੈ।
ਕਿਆ ਬਾਤ ਹੈ। ਸੋ SinghJeet, ਮੈਨੂੰ ਲੱਗਦਾ ਕਿ ਜਸ਼ਨ is blessed ਜਿਨ੍ਹਾਂ ਨੇ ਤੁਹਾਡੇ ਨਾਲ ਹੁਣ ਕੋਲੈਬੋਰੇਸ਼ਨ ਕੀਤੀ ਹੈ ਔਰ ਤੁਹਾਡੇ ਲਿਖੇ ਗਾਣੇ ਹੁਣ ਜਸ਼ਨ ਵੀ ਗਾਉਣਗੇ ਔਰ ਗਾਏ ਵੀ ਹੈ ਉਹਨਾਂ ਨੇ। ਸੋ ਇਹ ਕੋਲੈਬੋਰੇਸ਼ਨ, ਇਹ ਸਬਬ ਕਿਸ ਤਰ੍ਹਾਂ ਬਣਦਾ ਤੁਹਾਡਾ ਦੋਨਾਂ ਦਾ?
ਐਕਚੁਅਲੀ ਮੈਂ ਚਾਹੁੰਦਾ ਸੀਗਾ, ਕਿਉਂਕਿ ਮੈਂ ਕਈ ਉੱਦਾਂ ਦੇ ਗਾਣੇ ਹੁੰਦੇ ਨੇ ਨਾ ਜਿਹਦੀ ਇੱਕ ਸਾਨੂੰ ਸਪੈਸ਼ਲ ਵੋਕਲ ਚਾਹੀਦੀ ਹੁੰਦੀ ਆ। ਮੈਨੂੰ ਲੱਗਦਾ Jashan Heer ਹੈ ਨਾ ਉਹ ਖਰੀ ਉਤਰੀ ਆ ਉਹ ਚੀਜ਼ 'ਤੇ, ਅਤੇ ਮੈਂ ਹੁਣ ਇਹਨਾਂ ਦੇ ਨਾਲ ਕਲੈਬ ਕਰ ਰਿਹਾ ਜੀ ਅਤੇ ਇਹਨਾਂ ਨੂੰ ਲੈ ਕੇ ਆ ਰਿਹਾ, ਅਤੇ ਲੋਕ ਪਿਆਰ ਜਿੱਦਾਂ ਮੇਰੇ ਗਾਣਿਆਂ ਨੂੰ ਦਿੰਦੇ ਨੇ, ਹੁਣ ਇਹਨਾਂ ਨੂੰ ਵੀ ਦੇਣਗੇ।
ਜੀ। So Jashan, you are lucky that you are working with SinghJeet. ਤੇ ਇਹ ਤੁਸੀਂ ਮਿਲੇ ਕਿਵੇਂ ਹੋ SinghJeet ਨੂੰ? ਕਿਸ ਤਰ੍ਹਾਂ ਤੁਹਾਨੂੰ SinghJeet ਨੇ ਚੂਜ਼ ਕੀਤਾ ਜਾਂ ਤੁਸੀਂ SinghJeet ਨੂੰ ਚੂਜ਼ ਕੀਤਾ ਕਿ ਮੈਂ SinghJeet ਦੇ ਗੀਤ ਹੀ ਕਰਨੇ ਆ?
ਦੋਵਾਂ ਨੇ ਹੀ ਕੀਤਾ ਆ ਵੈਸੇ ਤਾਂ।
ਓਕੇ
ਅਸੀਂ ਸੋਸ਼ਲ ਮੀਡੀਆ 'ਤੇ ਮਿਲੇ ਸੀ ਅਤੇ ਮੇਰਾ ਪਹਿਲਾਂ ਇੱਕ ਗਾਣਾ ਆਇਆ ਹੋਇਆ ਸੀ, ਉਹ ਇਹਨਾਂ ਨੇ ਸੁਣਿਆ, ਇਹਨਾਂ ਨੂੰ ਵਧੀਆ ਲੱਗਿਆ ਅਤੇ ਬਸ ਇਹਨਾਂ ਨੇ ਫਿਰ ਸੱਦ ਲਿਆ ਸੀ ਕਿ ਮਿਲਦੇ ਹਾਂ।
ਓਕੇ ਹੂੰ ਓਕੇ ਹੂੰ
ਉਹ ਤੋਂ ਬਾਅਦ ਇੱਦਾਂ ਹੀ ਗੱਲ ਸਟਾਰਟ ਹੋ ਗਈ ਹੈ, ਇਹਨਾਂ ਨੂੰ ਵਧੀਆ ਲੱਗੀ ਵੋਕਲ, ਅਸੀਂ ਕੰਮ ਸਟਾਰਟ ਕਰਤਾ।
ਹੂੰ ਓਕੇ। ਸੋ ਕਿਹੜਾ ਗਾਣਾ ਸੀਗਾ ਜਿਹੜਾ ਤੁਹਾਡਾ SinghJeet ਨੂੰ ਮਿਲਣ ਤੋਂ ਪਹਿਲਾਂ ਤੁਹਾਡਾ ਰਿਲੀਜ਼ ਹੋਇਆ ਹੋਇਆ ਸੀ?
ਉਹ ਸੀਗਾ ਮੇਰਾ ਵੈਰ, ਉਹ ਮੈਂ ਬਾਹਰ ਕੀਤਾ ਸੀ ਕਿਤੇ, ਹਾਂਜੀ, ਉਹ ਸੁਣਿਆ ਸੀ ਇਹਨਾਂ ਨੇ।
ਓਕੇ। ਹੂੰ ਤੇ ਹੁਣ ਕਿੰਨੇ ਗਾਣੇ ਤੁਸੀਂ ਕਰ ਚੁੱਕੇ ਹੋ ਇਹਨਾਂ ਦੇ ਲਿਖੇ ਹੋਏ?
ਇਹਨਾਂ ਦੇ ਲਿਖੇ ਹੋਏ ਮੈਂ 6 ਗਾਣੇ ਕਰ ਚੁੱਕੀ ਹਾਂ, ਇੱਕ ਡੂਇਟ ਹੈ ਅਤੇ 4 ਮੇਰੀ EP ਦੇ ਗਾਣੇ ਨੇ ਅਤੇ ਇੱਕ ਮੇਰਾ ਸਿੰਗਲ ਗਾਣਾ ਹੈ ਚੁੰਨੀ ਦਾ ਗੁਲਾਬ।
ਹੂੰ ਓਕੇ ਹੂੰ ਓਕੇ। ਸੋ ਬਹੁਤ ਕੰਪੀਟੀਸ਼ਨ ਹੈ, ਬਹੁਤ ਕੁਝ ਚੱਲ ਰਿਹਾ ਹੈ। ਸੋ ਇੰਡਸਟਰੀ 'ਚ ਪੈਰ ਰੱਖਿਆ ਤੁਸੀਂ ਹੁਣ, ਹੈ ਨਾ, ਇੱਕ ਜ਼ਰੀਆ ਮਿਲਿਆ ਤੁਹਾਨੂੰ, ਇੱਕ ਪਲੇਟਫਾਰਮ ਦਿੱਤਾ SinghJeet ਨੇ। ਸੋ ਕਿੰਨੇ ਕੁ ਐਕਸਾਈਟਡ ਹੋ, ਕਿੰਨੇ ਕੁ ਨਰਵਸ ਹੋ? ਕਿਉਂਕਿ ਵੈਸੇ ਤਾਂ ਤੁਸੀਂ ਗੀਤ ਕਰ ਚੁੱਕੇ ਹੋ, ਪਰ ਫਿਰ ਵੀ।
ਨਰਵਸ ਤਾਂ ਮੈਂ ਬਹੁਤ ਹਾਂ, ਮਤਲਬ ਹਾਲੇ ਇੰਨੀ ਉਹ ਝੱਕ ਜਿਹੀ ਖੁੱਲ੍ਹੀ ਨਹੀਂ ਹੈਗੀ, ਬਟ ਐਕਸਾਈਟਿਡ ਵੀ ਹਾਂ, ਅੱਗੇ ਵਾਲਾ ਰਾਹ ਬਹੁਤ ਸੋਹਣਾ ਹੋਣ ਵਾਲਾ ਆ, ਆਉਣ ਵਾਲਾ।
ਹੂੰ ਕਿਆ ਬਾਤ ਹੈ, ਸੋ ਕੌਨਫੀਡੈਂਟ।
ਹਾਂਜੀ।
ਸੋ Singh ਜੀ, 2000 ਦੇ ਤੁਸੀਂ ਲਿਖ ਰਹੇ ਹੋ, ਰਾਈਟ? ਮੈਂ ਸੁਣ ਰਹੀ ਸੀ ਤੁਹਾਨੂੰ, ਵੈਸੇ ਪਹਿਲਾਂ ਵੀ ਬਹੁਤ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ ਆਪਾਂ, ਤੇ 24 ਸਾਲ ਹੋ ਗਏ ਹੈ ਨਾ ਲਿਖਦੇ ਹੋਏ, ਬਹੁਤ ਤਜਰਬਾ ਹੋ ਗਿਆ। ਸੋ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦੱਸਿਆ ਕਿ ਮੈਂ ਪੜ੍ਹ ਲੈਣਾ ਹੈ ਨਾ ਵੀ ਕਿਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਮੈਨੂੰ ਕਿਸ ਤਰ੍ਹਾਂ ਦਾ ਗਾਣਾ ਲਿਖਣਾ। You are a nature lover.
ਜੀ, ਡੈਫੀਨੇਟਲੀ।
ਕਿਹੜੀਆਂ ਉਹ ਜਗ੍ਹਾਵਾਂ ਹੁੰਦੀਆਂ ਨੇ ਜਿੱਥੇ SinghJeet ਲਿਖਦੇ ਆ, ਕਿਹੜੀਆਂ ਚੀਜ਼ਾਂ ਨੂੰ ਅਬਜ਼ਰਵ ਕਰਕੇ ਤੁਸੀਂ ਚੀਜ਼ਾਂ ਲਿਖਦੇ ਹੋ?
ਕਈ ਵਾਰੀ ਇੱਦਾਂ ਹੁੰਦਾ ਨਾ ਵੀ ਉੱਥੇ ਲਾਈਨ ਪਈ ਆ ਜਾਂ ਅੱਖਰ ਪਏ ਨੇ, ਹੈ ਨਾ, ਚੀਜ਼ਾਂ ਪਈਆਂ ਨੇ, ਬਸ ਤੁਹਾਨੂੰ ਆਪਦੇ ਆਪ ਖਿੱਚ ਲੈਂਦੀ ਹੈ।
ਅੱਛਾ ਜੀ। ਹੂੰ
ਜਿਵੇਂ ਹੁਣ ਹਵਾ ਹੀ ਚੱਲਦੀ ਹੈ ਨਾ, ਬਹੁਤ ਚੀਜ਼ਾਂ ਤੁਹਾਡੇ ਅੰਦਰ ਪਣਪਦੀਆਂ ਰਹਿੰਦੀਆਂ ਨੇ, ਅਤੇ ਬਾਕੀ ਦਿਮਾਗ ਦੇ ਵਿੱਚ ਕੁਛ ਨਾ ਕੁਛ ਚੱਲੀ ਜਾਂਦਾ ਹਰ ਚੀਜ਼ ਨੂੰ ਲੈ ਕੇ ਨਾ, ਫੁੱਲਾਂ ਨੂੰ ਲੈ ਕੇ, ਦੁਨੀਆਂਦਾਰੀ ਨੂੰ ਲੈ ਕੇ, ਰਿਲੇਸ਼ਨ ਨੂੰ, ਇਮੋਸ਼ਨਸ ਨੂੰ ਲੈ ਕੇ।
ਅੱਛਾ। ਹੂੰ
ਸੋ ਸਾਰਾ ਆਪਣੇ ਕੋਲੈਬ ਬਣ ਜਾਂਦਾ। ਕਈ ਤੁਸੀਂ ਟਾਰਗੇਟ ਲਈ ਲਿਖਦੇ ਹੋ ਨਾ ਵੀ ਨਹੀਂ ਯਾਰ ਮੈਂ ਇਹ ਚੀਜ਼ 'ਤੇ ਲਿਖਣਾ, ਫਿਰ ਉਹ ਇੱਦਾਂ ਹੀ ਸਬੱਬ ਬਣਦੇ ਨੇ। ਕਈ ਵਾਰ ਤੁਸੀਂ ਟਰੈਵਲ ਕਰਦੇ ਹੋ, ਉਦੋਂ ਵਧੀਆ ਤੁਹਾਡੇ ਦਿਮਾਗ ਦੇ ਵਿੱਚ ਫੁਰਨ ਆਉਂਦੇ ਨੇ, ਤੇ ਤੁਸੀਂ ਲੱਗੇ ਰਹਿੰਦੇ ਹੋ। ਬਸ ਮੈਨੂੰ ਇਦਾਂ ਹੀ ਆ ਵੀ ਕਿਤੇ ਜਾ ਕੇ, ਘੁੰਮ ਕੇ, ਬੈਠ ਕੇ ਇਕਾਂਤ ਦੇ ਵਿੱਚ ਐਕਚੁਅਲੀ ਜ਼ਿਆਦਾ ਵਧੀਆ ਲੱਗਦਾ ਲਿਖਣਾ।
ਓਕੇ, ਸੋ ਹੁਣੇ ਹੁਣੇ ਅਸੀਂ ਗੀਤ ਸੁਣਿਆ ਹੈ ਨਾ ਸਕੂਨ, ਧੀਆਂ, ਰਾਜਵੀਰ ਜਵੰਦਾ ਜੀ ਨੇ ਜਿਹੜੇ ਗਾਏ ਨੇ ਤੁਹਾਡੇ ਗਾਣੇ। ਇਹ ਜਦੋਂ ਤੁਸੀਂ ਲਿਖੇ, ਇਹਦੀ ਸਟੋਰੀ ਥੋੜੀ ਜਿਹੀ ਮੈਂ ਜਾਣਨਾ ਚਾਹੂੰਗੀ। I think off camera ਤੁਸੀਂ ਮੇਰੇ ਨਾਲ ਸ਼ੇਅਰ ਕਰ ਰਹੇ ਸੀ, ਮੈਂ ਚਾਹੁੰਦੀ ਤੁਸੀਂ ਔਨ ਕੈਮਰਾ ਵੀ ਕਰੋ।
ਹਾਂਜੀ, ਕਿਉਂਕਿ ਇਹ ਗਾਣਾ ਐਕਚੁਅਲੀ ਮੁੰਡਾ ਨਿਊ ਸੀਗਾ ਜੀ, ਮੈਂ ਉਹਦੇ ਵਾਸਤੇ ਲਿਖਿਆ ਸੀਗਾ। ਮੈਨੂੰ ਉਹਦੀ ਵੋਕਲ ਬਹੁਤ ਪਸੰਦ ਹੈ ਸਟੈਲਾ ਜੇ ਵੀ, ਤੇ ਉਹਦੇ ਲਈ ਬਣਾਇਆ ਮੈਂ ਤੇ ਜੀ ਗੁਰੀ ਵੀਰੇ ਨੇ ਫਿਰ ਬੈਠ ਕੇ, ਪਰ ਉਹਨਾਂ ਦੀ ਟੀਮ ਨੂੰ ਪਸੰਦ ਨਹੀਂ ਆਇਆ ਖਾਸ। ਉਹਨਾਂ ਨੂੰ ਲੱਗਿਆ ਵੀ ਠੀਕ ਹੈ, ਕੋਈ ਕੁਝ ਹੋਰ ਗੱਲ ਕਰ ਸਕਦੇ ਹਾਂ। ਹਾਲਾਂਕਿ ਮੈਨੂੰ ਲੱਗਦਾ ਸੀ ਬਹੁਤ ਵਧੀਆ ਗੱਲ ਹੈ। ਫਿਰ ਇਸ ਤੋਂ ਬਾਅਦ ਦੋ ਸਿੰਗਰ ਹੋਰ ਸੀ ਵੀਰ ਵਧੀਆ ਹੈ, ਚਲੋ ਨੇਮ ਨਹੀਂ ਲੈਣਾ, ਉਹਨਾਂ ਨੂੰ ਵੀ ਕਹਿੰਦੇ ਬਾਈ ਕੋਈ ਹੋਰ ਗੱਲ ਕਰਦੇ ਆ ਯਾਰ। ਇਸ ਤੋਂ ਬਾਅਦ ਰਾਜਵੀਰ ਵੀਰਾ, ਤੇ ਜਦੋਂ ਉਹਨਾਂ ਨੂੰ ਸੁਣਾਇਆ, ਉਹਨਾਂ ਨੂੰ ਵੀ ਠੀਕ ਠੀਕ ਹੀ ਰਿਸਪੌਂਸ ਲੱਗਿਆ ਵੀ ਗਾਣੇ ਦਾ। ਹਾਂਜੀ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਨਾ, ਉਹ ਡੈਪਥ ਜਦੋਂ ਜਾਂਦੀਆਂ ਨੇ ਨਾ, ਬਾਅਦ ਦੇ ਵਿੱਚ ਪਤਾ ਲੱਗਦੀਆਂ ਨੇ ਨਾ। ਪਰ ਉਹਨਾਂ ਨੂੰ ਥੋੜੇ ਤੇ ਟਾਈਮ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਨਹੀਂ ਯਾਰ, ਇਹ ਕੋਈ ਗੱਲ ਹੈ ਨਾ, ਕਿਉਂਕਿ ਫੀਲ ਆਉਣ ਲੱਗ ਜਾਂਦੀ ਨਾ ਜਦੋਂ ਮਿਊਜ਼ੀਕਲੀ ਫਾਈਨਲ ਉਹਦੀ ਵੇਵ ਬਣ ਗਈ ਹੈ ਨਾ, ਉਸ ਤੋਂ ਬਾਅਦ ਕਮਾਲ ਹੋ ਗਿਆ, ਫਿਰ ਬਹੁਤ ਵਧੀਆ ਲੱਗਿਆ। ਤੇ ਇਦਾਂ ਗੀਤ ਦੀ ਜਰਨੀ ਦਾ ਸਫ਼ਰ ਆ, ਗੀਤ ਚੁਣਦਾ ਹੈ ਐਕਚੁਅਲੀ, ਉਹ ਟਰੈਵਲ ਕਰਦਾ ਵਨ ਪਰਸਨ ਟੂ ਅਨਦਰ ਹੈ ਨਾ, ਉਸ ਤੋਂ ਬਾਅਦ ਫਿਰ ਜਿੱਥੇ ਪਹੁੰਚਣਾ ਉਹਨੇ ਪਹੁੰਚ ਜਾਣਾ। ਹੁਣ ਆਡੀਅੰਸ ਪਹੁੰਚ ਗਿਆ, ਸਾਰਿਆਂ ਦਾ ਸਕੂਨ ਹੋ ਗਿਆ ਜੀ ਉਹ।
ਕੀ ਬਾਤ ਹੈ। ਸੋ ਗੁਰਨਾਮ ਦੀ ਮੂਵੀ ਆ ਰਹੀ ਹੈ ਰੋਜ਼ ਰੋਜ਼ੀ ਤੇ ਗੁਲਾਬ, ਉਸ 'ਚ ਵੀ ਤੁਸੀਂ ਗਾਣੇ ਲਿਖੇ ਹੈ ਔਰ ਗੁਰਨਾਮ ਦੇ ਗਾਣਿਆਂ ਨੂੰ ਵੀ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਜਿੰਨੇ ਤੁਸੀਂ ਲਿਖੇ ਹੈ। ਸੋ ਉਹਨਾਂ ਦੇ ਬਾਰੇ ਵੀ ਦੱਸੋ ਕੁਝ, ਕਿੰਨੇ ਸੌਂਗਸ ਉਸ ਫਿਲਮ ਦੇ ਵਿੱਚ ਤੁਹਾਡੇ?
ਐਕਚੁਅਲੀ ਅੱਗੇ ਉਹਨਾਂ ਦੀ ਜਿਹੜੀ ਮੂਵੀਜ਼ ਨੇ ਉਹਨਾਂ 'ਚ ਕਰ ਰਹੇ ਹਾਂ ਕੰਮ। ਇਹਦੇ ਲਈ ਇੱਕ ਉਹਨਾਂ ਦਾ Song ਸੀਗਾ, ਮੈਨੂੰ ਕਾਲ ਆਈ ਰੀਸੈਂਟਲੀ ਵੀ ਬਾਕੀ ਡਨ ਹੋ ਗਿਆ, ਵੀ ਇੱਕ Song ਸਾਨੂੰ ਚਾਹੀਦਾ ਹੈ। ਸੋ ਵੀਰੇ ਨੇ ਰਾਤ ਨੂੰ ਫੋਨ ਕੀਤਾ, ਸਵੇਰ ਨੂੰ ਗਾਣਾ ਬਣਾਤਾ ਜੀ ਫਿਰ ਅਸੀਂ।
ਬਾਤ ਹੈ।
ਤੇ ਇਦਾਂ ਹੀ ਮਤਲਬ ਜਿੱਦਾਂ ਸਾਡਾ ਪਾਗਲ ਗਾਣਾ ਰਿਹਾ ਨਾ, ਇਦਾਂ ਹੀ ਉਹਨੂੰ ਵੀ ਲੋਕ ਬਹੁਤ ਪਿਆਰ ਕਰਨਗੇ। ਬਹੁਤ ਵਧੀਆ ਗਾਣਾ ਹੈ, ਮੈਨੂੰ ਵੀ ਬਹੁਤ ਪਸੰਦ ਹੈ ਜੀ ਗਾਣਾ।
ਓਕੇ, ਸੋ SinghJeet, ਪਾਗਲ ਗਾਣਾ ਜਿਹੜਾ ਹੈ ਉਹਨੇ ਐਕਚੁਅਲ 'ਚ ਪਾਗਲ ਕੀਤਾ ਸਾਰਿਆਂ ਨੂੰ, ਕਿਉਂਕਿ ਉਹ ਇੰਨਾ ਦਿਲ ਤੇ ਲੱਗਦਾ ਜਦੋਂ ਅਸੀਂ ਉਸ ਗਾਣੇ ਨੂੰ ਸੁਣਦੇ ਹਾਂ, ਉਹਦੀ ਵਾਈਬ, ਉਹਦੇ ਨਾਲ ਕਨੈਕਸ਼ਨ ਫੀਲ ਕਰਦੇ ਹਾਂ ਅਸੀਂ। ਸੋ ਹਰ ਦੀਵਾਲੀ ਤੇ ਤੁਹਾਡਾ ਗੀਤ ਸੁਣਿਆ ਜਾਂਦਾ ਹੈ। ਸੋ ਤੁਸੀਂ ਪਰਸਨਲੀ ਦੀਵਾਲੀ ਤੇ ਬਣਾਉਂਦੇ ਹੋ ਉਸ ਗੀਤ ਤੇ ਰੀਲਾਂ? ਕਿਉਂਕਿ ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਜਦੋਂ ਤੁਸੀਂ ਇੰਸਟਾ ਖੋਲ੍ਹਦੇ ਹੋਵੋਗੇ ਉਹੀ ਗਾਣਾ ਸਿਰਫ ਆਉਂਦਾ, ਸਿਰਫ ਉਹੀ ਗਾਣਾ।
ਹਾਂਜੀ, ਐਕਚੁਅਲੀ ਉਹ ਗਾਣਾ ਮੈਂ ਜਦੋਂ ਦਿਮਾਗ ਸੀਗਾ ਨਾ ਮੇਰੇ, ਉਹ ਲਾਈਨ ਆਪਣੇ ਆਪ ਦੇ ਵਿੱਚ ਕੰਪਲੀਟ ਹੈ ਨਾ, ਮੈਂ ਕਿਤੇ ਪਾਗਲ ਨਾ ਹੋ ਜਾਵਾਂ ਜਿਸ ਦਿਨ ਤੂੰ ਮੇਰੀ ਹੋਵੇਂਗੀ। ਉਹ ਜ਼ਰੂਰੀ ਨਹੀਂ ਇੱਕ ਕੁੜੀ ਦੀ ਗੱਲ ਹੈ ਨਾ, ਉਹ ਇੱਕ ਸੱਭਿਆਚਾਰ ਦੀ, ਜ਼ੁਬਾਨ ਦੀ, ਬੋਲੀ ਦੀ, ਉਹ 'ਚ ਹਰ ਚੀਜ਼ ਹੈ। ਤੁਹਾਨੂੰ ਇੱਕ ਧਾਰਮਿਕ ਫੀਲ ਵੀ ਆਉਂਦਾ ਉਹ 'ਚ ਨਾ, ਜਦੋਂ ਤੁਸੀਂ ਦਸਵੀਂ ਦੁਸ਼ਹਿਰਿਆਂ ਦੀ ਗੱਲ ਕਰਦੇ ਹੋ ਨਾ, ਤੇ ਉਹ ਫੀਲ ਆਉਂਦਾ, ਤੇ ਇੱਕ ਸੱਭਿਆਚਾਰ ਦੀ ਗੱਲ ਆਉਂਦੀ ਹੈ, ਇੱਕ ਉਹ ਪੁਰਾਣੇ ਅੱਕ, ਉਹ ਰੋਈਆਂ, ਉਹ ਸਰਗੀ, ਉਹ ਫੁੱਲ, ਉਹ ਟਿੱਬੇ, ਉਹ ਜੋ ਗੱਲਾਂ ਆਉਂਦੀਆਂ ਨੇ ਨਾ, ਕਿਉਂਕਿ ਬੇਸਿਕਲੀ ਆਪਾਂ ਜਿੰਨੇ ਮਰਜ਼ੀ ਮਾਡਰਨ ਬਣ ਜਾਈਏ, ਕਨੈਕਟ ਅਸੀਂ ਪਾਸਟ ਨਾਲ ਰਹਿੰਦੇ ਹਾਂ। ਉਹ ਸਾਡੀ ਜ਼ੁਬਾਨ, ਸਾਡੀਆਂ ਜੜ੍ਹਾਂ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਰੀਲਸ ਮੈਂ ਵੀ ਪਾਉਂਦਾ ਹੈ ਤੇ ਮੈਂ ਬਹੁਤ ਗਾਣੇ ਲਿਖਣ ਦੀ ਕੋਸ਼ਿਸ਼ ਕਰਦਾ ਨਾ ਵੀ ਉਹਦੇ ਵਰਗਾ ਲਿਖੀਏ, ਪਰ ਜੋ ਹੁਣ ਓਰੀਜਨਲ ਹੋ ਗਿਆ ਜੋ ਹੋ ਗਿਆ।
ਕੀ ਬਾਤ ਹੈ, ਕੀ ਬਾਤ ਹੈ। ਸੋ ਜਸ਼ਨ, ਬਹੁਤ ਕੁਝ ਅਸੀਂ ਸੋਚ ਕੇ ਹੈ ਨਾ ਆਪਣਾ ਕੋਈ ਵੀ ਸਟੈਪ ਲੈਂਦੇ ਹਾਂ ਲਾਈਫ ਦਾ। ਤੁਸੀਂ ਵੀ ਹੁਣ ਇੰਡਸਟਰੀ ਦੇ ਵਿੱਚ ਆਏ ਹੋ, ਬਹੁਤ ਸਾਰੇ ਸੁਪਨੇ ਲੈ ਕੇ ਆਏ ਹੋਵੋਗੇ, ਬਹੁਤ ਸਾਰੇ ਡ੍ਰੀਮਸ ਦੇਖੇ ਹੋਣਗੇ, ਇੱਕ ਨਾਲ ਨਹੀਂ ਬਹੁਤ ਸਾਰੇ ਕਲਾਕਾਰਾਂ ਨਾਲ ਗੀਤ ਗਾਉਣੇ ਆ। ਮੈਂ ਪਹਿਲਾਂ ਤਾਂ ਇਹ ਦੱਸੋ ਕਿ ਜਿਨ੍ਹਾਂ ਨਾਲ ਤੁਸੀਂ ਕਰ ਰਹੇ ਹੋ ਕੰਮ, SinghJeet ਦੇ ਨਾਲ, ਉਹਨਾਂ ਨੇ ਗੀਤ ਤੁਹਾਡੇ ਲਿਖੇ ਆ, ਉਹਨਾਂ ਦੇ ਨਾਲ ਕੋਈ ਡੂਐਟ ਕੀਤਾ ਤੁਸੀਂ?
ਨਹੀਂ, ਉਹਨਾਂ ਨਾਲ ਤਾਂ ਮੈਂ ਕੋਈ ਡੁਐਟ ਨਹੀਂ ਕੀਤਾ।
ਓਕੇ, ਆਉਣ ਵਾਲੇ ਟਾਈਮ 'ਚ ਦੇਖ ਸਕਦੇ ਹਾਂ?
ਪਤਾ ਨਹੀਂ ਮੈਮ, ਹਾਲੇ ਤਾਂ ਨਹੀਂ, ਡੂਇਟ ਤਾਂ ਹਾਲੇ ਕੁਝ ਸੋਚਿਆ ਹੀ ਨਹੀਂ ਹੈ, ਸਿੰਗਲ ਹੀ ਕਰਨੇ ਨੇ ਸਾਰੇ ਟਰੈਕ ਅਤੇ ਆਉਣ ਵਾਲੇ ਸਾਰੇ ਟਰੈਕ ਬੜੇ ਵਧੀਆ ਨੇ।
Okay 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 ਓਕੇ, ਸੋ ਹੋਰ ਵੀ ਬਹੁਤ ਸਾਰੇ ਡ੍ਰੀਮਸ ਹੋਣਗੇ ਕਿ ਮੈਂ ਇਹਦੇ ਨਾਲ ਵੀ ਗਾਉਣਾ ਹੈ, ਡੂਐਟ ਕਰਨਾ ਇਹਨਾਂ ਨਾਲ ਵੀ, ਇਹਨਾਂ ਨਾਲ ਵੀ। ਸੋ ਕੀ ਨੇ ਉਹ ਤੁਹਾਡੇ ਡ੍ਰੀਮਸ, ਕਿਸ ਤਰ੍ਹਾਂ ਤੁਸੀਂ ਉਹਨਾਂ ਡ੍ਰੀਮਸ 'ਤੇ ਖਰੇ ਉਤਰੋਗੇ?
ਡੂਇਟ ਦਾ ਮੈਮ ਹਾਲੇ ਸੋਚਿਆ ਨਹੀਂ ਮੈਂ।
ਓਕੇ
ਮੈਂ ਸਿੰਗਲ ਦਾ ਹੀ ਸੋਚਿਆ ਹੋਇਆ ਫਿਲਹਾਲ ਤਾਂ ਕਿ ਪਹਿਲਾਂ ਸਿੰਗਲ ਟਰੈਕ ਕਰੀਏ ਜਿੰਨੇ ਹੋ ਸਕਦੇ ਆ, ਬਾਕੀ ਅਗਰ ਕੋਈ ਔਫਰ ਆਈ ਤਾਂ ਓਬਵੀਅਸ ਕਰਾਂਗੇ, ਵਧੀਆ ਔਫਰ ਆਈ ਤੇ।
ਓਕੇ, ਹੂੰ ਹੂੰ ਤੁਸੀਂ ਪਰਸਨਲੀ ਕਿਸ ਤਰ੍ਹਾਂ ਦਾ ਜਨਰ ਪਸੰਦ ਕਰਦੇ ਹੋ?
ਸਾਰੇ ਮੈਮ।
ਹਰ ਤਰ੍ਹਾਂ ਦਾ ਗਾ ਲੈਂਦੇ।
ਓਕੇ, ਸੋ ਕੁਝ ਸੁਣਾਓਗੇ ਸਾਨੂੰ?
ਸਾਰੇ। ਕੀ ਸੁਣਾਈਏ?
ਕੁਝ ਵੀ ਜੋ ਤੁਹਾਡਾ ਪਰਸਨਲ ਫੇਵਰੇਟ ਹੈ, ਕੁਝ SinghJeet ਦਾ ਲਿਖਿਆ ਸੁਣਾ ਦਿਓ।
ਆਥਣ ਤੇ ਸਰਗੀ ਮਿਲਣਗੀਆਂ, ਵੰਝਲਾਂ ਵਿੱਚ ਕਲੀਆਂ ਖਿਲਣਗੀਆਂ, ਟਿੱਬਿਆਂ ਤੇ ਹੋਣੀਆਂ ਛਾਵਾਂ, ਜਿਸ ਦਿਨ ਤੂੰ ਮੇਰੀ ਹੋਵੇਂਗੀ ਮੈਂ ਕਿਤੇ ਪਾਗਲ ਨਾ ਹੋ ਜਾਵਾਂ, ਜਿਸ ਦਿਨ ਤੂੰ ਮੇਰੀ ਹੋਵੇਂਗੀ।
Very nice. ਸੋ ਰਿਆਜ਼ ਵੀ ਕਰਦੇ ਹੋ ਤੁਸੀਂ, ਹੈ ਨਾ? ਤੁਸੀਂ ਕੁਝ ਇੰਸਟਰਕਸ਼ਨਸ ਦਿੰਦੇ ਹੋ ਇਹਨਾਂ ਨੂੰ, ਕਿਵੇਂ ਕਿਵੇਂ ਇਹਨਾਂ ਨੂੰ ਤਿਆਰ ਕਰ ਰਹੇ ਹੋ ਤੁਸੀਂ ਇੰਡਸਟਰੀ 'ਚ ਲੈ ਕੇ ਆਉਣ ਲਈ?
ਬਿਲਕੁਲ ਦਿੰਦੇ ਹਾਂ ਜੀ। ਤਲਵਾਰ ਲਟਕਾਈ ਰੱਖਦਾ ਜੀ ਮੈਂ ਹਰ ਟਾਈਮ ਫੋਨ ਕਰਕੇ ਵੀ ਰਿਆਜ਼ ਨਹੀਂ ਛੱਡਣਾ ਹੈਗਾ, ਕਿਉਂਕਿ ਰਿਆਜ਼ ਦੇ ਨਾਲ ਹੀ ਆ ਨਾ ਜੋ ਇਹਨਾਂ ਕੋਲੇ ਪਰਮਾਤਮਾ ਨੇ ਆਲਰੇਡੀ ਇਹਨਾਂ ਨੂੰ ਬਹੁਤ ਸੋਹਣੀ ਵੋਕਲ ਦਿੱਤੀ ਆ, ਅਤੇ ਥੋੜ੍ਹਾ ਜਿਹਾ ਹੋਰ ਨਿਖਾਰ ਕੇ ਨਾ ਬਹੁਤ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ।
ਅੱਛਾ, ਓਕੇ,
ਵੈਸੇ ਬਹੁਤ ਮਿਹਨਤੀ ਹੈ ਕੁੜੀ ਜੀ ਅਤੇ ਲੱਗੀ ਰਹਿੰਦੀ ਆ ਸਾਰੀ ਦਿਹਾੜੀ ਆਪਦਾ ਨਾ ਜੋ ਵੀ ਆ। ਬਾਕੀ ਹੁਣ ਸਰੋਤਿਆਂ ਦੇ ਆ, ਜਿੰਨਾ ਵੀ ਇਹਨਾਂ ਨੂੰ ਪਿਆਰ ਦਿੰਦੇ ਨੇ, ਜੋ ਵੀ ਦਿੰਦੇ ਨੇ, ਮੇਰੀ ਲਿਖਤ ਦੇ ਹਿਸਾਬ ਨਾਲ ਇਹਨਾਂ ਦੀ ਵੋਕਲ ਮੈਨੂੰ ਇੱਕ ਕੰਬੋ ਲੱਗਦਾ ਸਾਡਾ, ਮੈਨੂੰ ਲੱਗਦਾ ਵੀ ਅਸੀਂ ਕੁਛ ਕਰ ਜਾਣਾ, ਮਤਲਬ ਲੱਗਦਾ ਹੈ ਨਾ ਇੱਦਾਂ, ਕਿਉਂਕਿ ਇਹਨਾਂ ਦੀ ਵੋਕਲ ਦੇ ਜੋ ਹੈਗੇ ਆ ਨਾ ਫੀਲ, ਉਹ ਮੇਰੇ ਵਰਡਸ ਦੇ ਨਾਲ ਬਿਲਕੁਲ ਮੈਚ ਕਰ ਰਹੇ ਨੇ ਅਤੇ ਕੁਛ ਡਿਫਰੈਂਟ ਜਿਹਾ ਲੈ ਕੇ ਆ ਰਿਹਾ ਜਲਦੀ, ਅਤੇ ਇੱਕ ਫੁੱਲ ਐਲਬਮ ਕਰ ਰਿਹਾ ਮੈਂ ਨਾਲ ਹੁਣ ਇਹਨਾਂ ਦੇ।
ਕੀ ਬਾਤ। ਓਕੇ, ਸੋ ਬਹੁਤ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ ਹੈ, ਬਹੁਤ ਕਲਾਕਾਰਾਂ ਨੇ ਤੁਹਾਡੇ ਗਾਣੇ ਗਾਏ ਹੈ। ਇੱਕ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ, ਦਿਲਜੀਤ ਦੋਸਾਂਝ ਬਹੁਤ ਅੱਛਾ ਆਪਣੀ ਇੰਡਸਟਰੀ ਦਾ ਗਰੋਥ ਦੇ ਲਈ ਆਪਣਾ ਨਾਮ ਉਹਨਾਂ ਨੇ ਬਹੁਤ ਇੰਡਸਟਰੀ ਦਾ ਅੱਗੇ ਲੈ ਕੇ ਗਏ ਹੈ।
ਜੀ ਜੀ
ਤੁਸੀਂ ਦਿਲਜੀਤ ਦੋਸਾਂਝ ਨਾਲ ਕੰਮ ਕੀਤਾ ਜਾਂ ਕਦੇ ਆਉਣ ਵਾਲੇ ਟਾਈਮ 'ਚ ਦੇਖ ਸਕਦੇ ਹਾਂ?
ਹਾਂ, ਬਹੁਤ ਛੇਤੀ ਜੀ ਤੁਹਾਨੂੰ ਮਿਲਣਗੇ।
Oh my God, this is a breaking basically.
ਜੀ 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 ਹਾਂਜੀ, ਕਿਉਂਕਿ ਸਾਡੀ ਆਲਰੇਡੀ ਪਿੱਛੇ ਜਿਹੇ ਵੀ ਥੋੜ੍ਹਾ ਜਿਹਾ ਬਣਿਆ ਸੀਗਾ ਸਬੱਬ, ਅਤੇ ਉਹ ਕੋਈ ਗਾਣਾ ਹੁੰਦਾ ਉਹ ਕਿਸੇ ਹੋਰ ਨੂੰ ਪਸੰਦ ਆ ਗਿਆ ਅਤੇ ਭਾਜੀ ਕਹਿੰਦੇ ਫਿਰ ਵੀ ਕਰ ਲੈਂਦੇ ਹਾਂ ਹੈ ਨਾ, ਉੱਦਾਂ ਬਾਈ ਬੌਸ ਦੇ ਨਾਲ ਮੈਂ ਕਰ ਰਿਹਾ ਸੀ, ਦਾ ਬੌਸ ਵੀਰਾ, ਅਤੇ ਜਲਦੀ ਹੁਣ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ, ਸੁਣਨ ਨੂੰ ਮਿਲਣਗੇ ਗਾਣੇ ਜੀ।
ਕਿਆ ਬਾਤ ਹੈ। ਔਰ ਉਹਨਾਂ ਦੀ ਗਰੋਥ ਦੇਖ ਕੇ, ਉਹਨਾਂ ਦੀ ਇੰਨੀ ਉਹਨਾਂ ਨੇ ਹਾਈਪ ਕ੍ਰੀਏਟ ਕੀਤੀ ਹੋਈ ਹੈ, ਹਿਸਟੋਰਿਕ ਮੂਮੈਂਟਸ ਅਸੀਂ ਦੇਖਦੇ ਹਾਂ, ਹਿਸਟਰੀ ਕ੍ਰੀਏਟ ਕੀਤੀ, ਉਸ 'ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ SinghJeet ਆਪਣੀ ਇੰਡਸਟਰੀ ਦਾ ਨਾਮ ਉੱਪਰ ਲੈ ਕੇ ਗਏ ਹੈ?
ਜੀ ਬਿਲਕੁਲ ਜੀ, ਜਦੋਂ ਵੀ ਨਾ ਕੋਈ ਪੰਜਾਬ ਦਾ ਬੰਦਾ, ਬੇਸਿਕਲੀ ਪੰਜਾਬ ਦਾ ਮੈਂ ਖਾਸ ਤਾਂ ਕਹਿੰਦਾ ਕਿਉਂਕਿ ਮੈਂ ਇਹ ਖਿੱਤੇ ਤੋਂ ਬਿਲੋਂਗ ਕਰਦਾ, ਮੈਂ ਇਹਦੀ ਗੱਲ ਕਰੂੰਗਾ ਨਾ, ਬਾਕੀ ਗੱਲ ਦੇਖੋ ਜ਼ੁਬਾਨ ਨੂੰ ਜਦੋਂ ਮੂਹਰੇ ਕਰਦਾ, ਦੁਨੀਆ ਵਿੱਚ ਹਰ ਚੀਜ਼ ਅਮਰ ਤਾਂ ਬਣਦੀ ਹੈ ਜਦੋਂ ਉਹਦੀ ਜ਼ੁਬਾਨ ਜਿਉਂਦੀ ਰਹਿੰਦੀ ਹੈ, ਅਤੇ ਉਹ ਇਨਸਾਨ ਐਸੇ ਨੇ ਉਹ ਜ਼ੁਬਾਨ ਨੂੰ ਜਿਉਂਦਾ ਤਾਂ ਰੱਖਣ ਦੀ ਗੱਲ ਅਤੇ ਦੂਸਰੇ ਪਾਸੇ ਲੈ ਕੇ ਗਏ ਨੇ ਜਿੱਥੇ ਮੇਬੀ ਸਾਡੇ ਲਈ ਉਮੀਦਾਂ ਹੀ ਸੀ ਵੀ ਜਾਣਾ ਕਿ ਨਹੀਂ ਜਾਣਾ, ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਕੋਲੇ ਇੱਦਾਂ ਦਾ ਸਿਤਾਰਾ ਹੈ ਜਿਹੜਾ ਚਮਕਦਾ ਰਹੂਗਾ ਅਤੇ ਚਮਕਦਾ ਰਹਿਣਾ ਚਾਹੀਦਾ, ਅਤੇ ਅਸੀਂ ਬਹੁਤ ਪਿਆਰ ਕਰਦੇ ਹਾਂ, ਸਾਡੇ ਦਿਲ 'ਚ ਨੇ, ਅਤੇ ਲਵ you ਭਾਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਕੱਲ੍ਹ ਮੈਂ ਗੱਲ ਕਰ ਰਹੀ ਸੀ ਕਿ ਕਿਸੇ ਬਾਲੀਵੁੱਡ ਆਰਟਿਸਟ ਦੇ ਨਾਲ, ਉਹਨਾਂ ਨੇ ਕਿਹਾ ਕਿ ਸਾਨੂੰ ਐਂ ਲੱਗਦਾ ਕਿ ਅਗਰ ਕੁਝ ਅਸੀਂ ਸਿੱਖਣਾ ਹੈ ਨਾ ਕਿਸੇ ਤੋਂ ਤੇ ਦਿਲਜੀਤ ਦੋਸਾਂਝ ਹੈ, ਕਿਉਂਕਿ ਉਹ ਹਰ ਮੋਮੈਂਟ ਨੂੰ ਜੀਂਦੇ ਆ।
ਹਰਮਨ
ਕਿੱਦਾਂ ਪ੍ਰੋਫੈਸ਼ਨਲੀ ਕੰਮ ਕਰਨਾ ਹੈ, ਕੋਈ ਦਿਲਜੀਤ ਦੋਸਾਂਝ ਤੋਂ ਸਿੱਖੇ।
ਜੀ ਜੀ ਜੀ
ਸੋ ਇੱਕ ਆਰਟਿਸਟ ਪ੍ਰੋਫੈਸ਼ਨਲ ਕਿੱਦਾਂ ਹੋ ਸਕਦਾ ਹੈ?
ਜ਼ਿੰਮੇਵਾਰੀ ਨਾਲ ਹੋ ਸਕਦਾ ਜੀ, ਕਿਉਂਕਿ ਜਦੋਂ ਉਹਨੂੰ ਲੱਗੇ, ਆਪਾਂ ਕੋਈ ਵੀ ਜੌਬ ਕਰਦੇ ਹਾਂ, ਸਵੇਰੇ ਰੈਡੀ ਅਪ ਹੋ ਕੇ ਆਪਾਂ ਜਾਂਦੇ ਹਾਂ ਹਨਾ ਸਾਰੇ ਕਿਤੇ, ਇੱਦਾਂ ਹੀ ਆਰਟਿਸਟ ਹੈ, ਪ੍ਰੋਫੈਸ਼ਨਲ ਉਦੋਂ ਹੋ ਜਾਂਦਾ ਜਦੋਂ ਉਹਨੂੰ ਜ਼ਿੰਮੇਵਾਰੀ ਪੈਂਦੀ ਆ ਵੀ ਮੈਂ ਲੋਕਾਂ ਲਈ ਗਾਉਣਾ ਹੈ, ਲੋਕਾਂ ਲਈ ਦਿਖਣਾ ਹੈ, ਲੋਕਾਂ ਨੂੰ ਸੁਣਾਉਣਾ ਹੈ, ਲੋਕਾਂ 'ਚ ਵਿਚਰਨਾ ਹੈ, ਕਿਉਂਕਿ ਹੋ ਸਕਦਾ ਮੈਂ ਕਿਸੇ ਦਾ ਆਈਕਨ ਹੋਵਾਂ, ਹੋ ਸਕਦਾ ਮੈਨੂੰ ਕੋਈ ਫੋਲੋ ਕਰਕੇ ਮੇਰੇ ਪਿੱਛੇ ਪਿੱਛੇ ਆਉਣਾ ਹੋਵੇ, ਹੋ ਸਕਦਾ ਮੇਰੇ 'ਤੇ ਐਡੀ ਜ਼ਿੰਮੇਵਾਰੀ ਪਈ ਹੈ ਵੀ ਮੈਂ ਇੱਕ ਬਹੁਤ ਵੱਡੀ ਚੀਜ਼ ਨੂੰ ਅੱਗੇ ਤੱਕ ਲੈ ਕੇ ਜਾਣਾ, ਜਿਹਨੂੰ ਪਿੱਛੇ ਅੱਗੇ ਅਗਲੀ ਨਸਲਾਂ, ਅਗਲੀ ਪੀੜ੍ਹੀ ਉਹਨਾਂ ਨੂੰ ਹਨਾ ਪਿੱਛੇ ਪਿੱਛੇ ਆਉਂਦੀ, ਪਿੱਛੇ ਆਏਗੀ।
Okay.
ਤੋ ਇਸ ਕਰਕੇ ਕਹਿਣਾ ਵੀ ਜ਼ਿੰਮੇਵਾਰੀ ਨਾਲ ਜਿੰਨਾ ਹੈ ਤਾਂ ਪ੍ਰੋਫੈਸ਼ਨਲ ਰਹਾਂਗੇ, ਨਹੀਂ ਤਾਂ ਫਿਰ ਆਏ ਗਏ ਆਏ ਗਏ ਇੱਦਾਂ ਚੀਜ਼ਾਂ ਚੱਲਦੀਆਂ ਰਹਿਣਗੀਆਂ।
Very true, very true. ਕਿਉਂਕਿ ਬਹੁਤ ਸਾਰੇ ਆਰਟਿਸਟ ਅਸੀਂ ਦੇਖਦੇ ਹਾਂ ਨਾ, ਚਾਹੇ ਇੰਟਰਵਿਊਜ਼ ਹੋਣ, ਚਾਹੇ ਸੈੱਟ 'ਤੇ ਆਉਣਾ ਹੋਵੇ, ਕੋਈ ਪੰਚੁਅਲ ਨਹੀਂ ਹੁੰਦਾ, ਕੋਈ ਬਹੁਤ ਪੰਚੁਅਲ ਹੈ, ਮਤਲਬ ਟਾਈਮ ਤੋਂ ਪਹਿਲਾਂ ਪਹੁੰਚ ਜਾਂਦੇ ਆ।
ਹਾਂਜੀ
ਇਹ ਚੀਜ਼ਾਂ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ। ਮੈਨੂੰ ਲੱਗਦਾ ਜਸ਼ਨ ਵੀ ਇਹ ਚੀਜ਼ਾਂ ਸਿੱਖ ਰਹੇ ਆ ਹੌਲੀ ਹੌਲੀ ਹੁਣ, ਹੈ ਨਾ?
ਹਾਂਜੀ,
ਜਸ਼ਨ ਨੂੰ ਵੀ ਤੁਸੀਂ ਪ੍ਰੋਫੈਸ਼ਨਲੀ ਇਹਨਾਂ ਚੀਜ਼ਾਂ ਲਈ ਤਿਆਰ ਕਰ ਰਹੇ ਹੋ, ਕਿੱਦਾਂ ਪੰਚੁਅਲ ਹੋਣਾ।
ਮੈਨੂੰ ਲੱਗਦਾ ਇਹ ਕੁਐਸਚਨ ਤਾਂ ਆਇਆ ਕਿਉਂਕਿ ਲੇਟ ਆਏ ਨੇ ਹਨਾ।
ਨਹੀਂ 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 ਨਹੀਂ।
ਜਸ਼ਨ ਫੜੇ ਗਏ ਤੁਸੀਂ ਦੇਖ ਲਓ ਹੈਂ। ਨਹੀਂ ਚਲੋ ਹੋ ਜਾਂਦਾ ਕਦੇ ਕਦੇ, ਕਿਉਂਕਿ ਕਈ ਚੀਜ਼ਾਂ ਨੇ ਟ੍ਰੈਫਿਕ ਦੇ ਹਿਸਾਬ ਨਾਲ ਹੁੰਦੀਆਂ ਨੇ, ਕਈ ਆਪਣੇ ਪਰਸਨਲ ਕਾਰਨ ਹੁੰਦੇ ਨੇ, ਥੋੜ੍ਹਾ ਬਹੁਤਾ ਲੇਟ ਹੋ ਜਾਂਦਾ, ਪਰ ਪੰਕਚੁਅਲਿਟੀ ਸਾਨੂੰ ਜਿੱਥੇ ਚਾਹੀਦੀ ਉੱਥੇ ਚਾਹੀਦੀ ਚਾਹੀਦਾ।
ਨਹੀਂ ਨਹੀਂ ਨਹੀਂ, ਠੀਕ ਹੈ।
ਇੱਕ ਵਾਰਿਸ ਭਾਜੀ ਹੋਣੀ ਨੇ, ਮਨਮੋਹਨ ਵਾਰਿਸ ਭਾਜੀ ਹੋਣੀ, ਉਹਨਾਂ ਤੋਂ ਸੁਣੀ ਸੀ ਗੱਲ, ਕਹਿੰਦੇ ਯਾਰ ਆਪਾਂ ਨੂੰ ਲੋਕ ਪੈਸੇ ਦੇ ਰਹੇ ਨੇ, ਸੁਣਨ ਆ ਰਹੇ ਨੇ ਪੈਸੇ ਦੇ ਕੇ ਹਨਾ, ਜੇ ਆਪਾਂ ਅੱਧਾ ਘੰਟਾ ਪਹਿਲਾਂ ਪਹੁੰਚ ਜਾਂਗੇ ਕਿੱਡੀ ਵੱਡੀ ਗੱਲ ਆ ਯਾਰ, ਜੇ ਲੇਟ ਜਾਣ ਦੇ ਨਾਲੋਂ ਹਨਾ ਜਾ ਕੇ ਬੈਠੀਏ, ਕਹਿੰਦਾ ਨਾਲੇ ਅਗਲਾ ਸੇਵਾ ਕਰੂ, ਨਾਲੇ ਚਾਰ ਬੰਦਿਆਂ ਨੂੰ ਮਿਲ ਲਾਂਗੇ। ਸੋ ਇਹ ਵੀ ਸੋਚ ਹੈ ਇੱਕ, ਕਈ ਟਾਈਮ 'ਤੇ ਪਹੁੰਚਦੇ ਨੇ ਇਹੀ, ਬਾਕੀ ਹਰੇਕ ਦਾ ਆਪਣਾ ਪ੍ਰੋਸਪੈਕਟ ਹੈ, ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਜੀ।
ਰਾਈਟ। ਸੋ SinghJeet, ਸੋਸ਼ਲ ਮੀਡੀਆ ਦਾ ਬਹੁਤ ਦੌਰ ਚੱਲ ਰਿਹਾ ਹੈ ਅੱਜ ਕੱਲ੍ਹ। ਮੈਨੂੰ ਲੱਗਦਾ ਕਿ ਪਲੇਟਫਾਰਮ ਲੈਣਾ ਔਖਾ ਨਹੀਂ ਹੈ।
ਹਾਂਜੀ
ਤੁਸੀਂ ਘਰੇ ਬੈਠੇ ਕਿਸੇ ਵੀ ਕੋਨੇ 'ਚ ਬਹਿ ਕੇ ਆਪਣੇ ਟੈਲੈਂਟ ਨੂੰ ਸ਼ੋਕੇਸ ਕਰ ਸਕਦੇ ਹੋ।
ਜੀ ਜੀ ਜੀ
ਸੋ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਤੁਸੀਂ ਕਿੰਨੇ ਕੁ ਬੇਸਿਕਲੀ ਖੁਦ ਐਕਟਿਵ ਹੋ ਸੋਸ਼ਲ ਮੀਡੀਆ 'ਤੇ?
ਮੈਮ ਪਤਾ ਕੀ ਹੈ ਜੀ, ਅੱਜ ਕੱਲ੍ਹ ਵਿੰਡੋ ਬਹੁਤ ਖੁੱਲ੍ਹੀਆਂ ਨੇ ਅਤੇ ਤੁਹਾਨੂੰ ਦੇਖਣ ਵਾਲੇ ਨੇ ਹਰ ਵਿੰਡੋ 'ਚ ਦੇਖ ਲੈਣਾ।
ਹਾਂਜੀ, ਰਾਈਟ।
ਸੋ ਤੁਹਾਡੇ 'ਤੇ ਆ ਵੀ ਤੁਸੀਂ ਹੁਣ ਕਿੱਦਾਂ ਦੀ ਵਿੰਡੋ ਦੇ ਵਿੱਚੋਂ ਕਿੱਦਾਂ ਦਾ ਆਪਣੇ ਆਪ ਨੂੰ ਦਿਖਾਉਣਾ ਹੈ ਨਾ। ਅਤੇ ਮੈਂ ਤਾਂ ਵੈਸੇ ਬਹੁਤ ਘੱਟ ਯੂਜ਼ ਕਰਦਾ ਕਿਉਂਕਿ ਮੈਂ ਥੋੜ੍ਹਾ ਜਿਹਾ ਆਪਣੇ ਆਪ 'ਚ ਹੀ ਰਹਿਣਾ ਪਸੰਦ ਕਰਦਾ, ਪ੍ਰਾਈਵੇਟ ਲਾਈਫ ਮੈਨੂੰ ਵਧੀਆ ਲੱਗਦੀ ਆ ਥੋੜ੍ਹਾ ਜਿਹਾ ਨਾ, ਨਿੱਜੀ ਆਪਦੀ ਜ਼ਿੰਦਗੀ ਜਿੰਨੀ ਹੋਵੇ ਠੀਕ ਹੈ, ਪਰ ਹੁਣ ਪ੍ਰੋਫੈਸ਼ਨਲ ਤੌਰ 'ਤੇ ਮੈਨੂੰ ਕਰਨੀ ਪੈਣੀ ਹੈ ਜਾਂ ਕਰਦੇ ਹਾਂ, ਅਤੇ ਹੁਣ ਲੱਗੇ ਹੋਏ ਹਾਂ ਜੀ, ਬਸ ਹੌਲੀ ਹੌਲੀ ਜਲਦੀ ਦੇਖਾਂਗੇ ਹੱਥ।
ਤੇ ਇਹਨਾਂ ਨੂੰ ਐਕਟਿਵ ਸੋਸ਼ਲ ਮੀਡੀਆ 'ਤੇ ਰਹਿਣ ਦੇ ਲਈ ਤੁਸੀਂ ਕਿਵੇਂ ਐਕਟੀਵੇਟ ਕਰ ਰਹੇ ਹੋ?
ਵਾਹ ਇਹਨਾਂ ਨੂੰ ਕਹਿੰਦੇ ਹੁੰਦੇ ਜੀ ਰੀਲ ਬਣਾਓ ਡੇਲੀ ਇੱਕ, ਆਪਦਾ ਤਿਆਰ ਰੈਡੀ ਹੋ ਕੇ ਜੋ ਵੀ ਆ ਫੋਟੋ ਪਿਕਚਰ ਕਰੋ ਅਤੇ ਲੋਕਾਂ ਨਾਲ ਰਾਬਤਾ ਕਰੋ ਹੈ ਨਾ, ਸੋਹਣੀਆਂ ਸੋਹਣੀਆਂ ਚੀਜ਼ਾਂ ਸੁਣੋ, ਉਹਨਾਂ ਨੂੰ ਪ੍ਰਮੋਟ ਕਰੋ, ਪੁਰਾਣੇ ਗਾਣੇ ਨੇ ਜਿਹੜੇ ਉਹਨਾਂ ਨੂੰ ਸੁਣ ਕੇ ਉਹਨਾਂ ਨੂੰ ਦੁਬਾਰਾ ਰੀਕ੍ਰੀਏਟ ਕਰਕੇ ਪਾਓ ਹੈ ਨਾ, ਜਾਂ ਲੋਕਾਂ ਦੇ ਵਿੱਚ ਯਾਨੀ ਕਿ ਜੋ ਵੀ ਹੈਗਾ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਕਰਦੇ ਰਹੋ, ਕਿਉਂਕਿ ਲੋਕਾਂ ਨੇ ਤੁਹਾਨੂੰ ਪਸੰਦ ਕਰ ਹੀ ਲੈਣਾ ਨਾ। ਇੱਥੇ ਤਾਂ ਲੋਕ ਟਾਕੀਆਂ ਖੜਕਾ ਕੇ ਹਿੱਟ ਹੋ ਗਏ ਹੈ ਨਾ, ਜਿਹਨੇ ਜਿਹਨੇ ਹੋਣਾ ਜਿਹਨੇ ਕਰਨਾ ਉਹਨੇ ਕਰ ਲੈਣਾ। ਸੋ ਇਹ ਵੀ ਵਿਚਾਰੀ ਲੱਗੀ ਹੋਈ ਆ ਜੀ।
Right right right. ਸੋ ਜਸ਼ਨ, ਅਸੀਂ ਤੁਹਾਡੀ ਵੋਕਲ ਸੁਣੀ, ਬਹੁਤ ਅੱਛੀ ਹੈ। ਬੁੱਕਸ ਵਗੈਰਾ ਰੀਡ ਕਰਨੀਆਂ ਪਸੰਦ ਕਰਦੇ ਹੋ, ਥੋੜ੍ਹੀ ਰਿਸਰਚ ਕਰਦੇ ਹੋ?
ਇਹ ਹੱਥ
ਪਹਿਲਾਂ ਤਾਂ ਨਹੀਂ ਸੀ ਕਰਦੀ, ਜਦੋਂ ਤੋਂ ਸਰ ਨੂੰ ਮਿਲੀ ਹਾਂ ਉਦੋਂ ਤੋਂ ਮੈਂ ਸਟਾਰਟ ਕੀਤੀ ਹੈ।
ਓਕੇ, ਕਿਸ ਤਰ੍ਹਾਂ ਦੀਆਂ ਬੁੱਕਸ, ਚਲੋ ਬੇਸਿਕਲੀ ਤੁਸੀਂ ਸ਼ੁਰੂਆਤ ਕੀਤੀ ਹੈ, ਵੈਸੇ ਕਿਸ ਤਰ੍ਹਾਂ ਦੀਆਂ ਬੁੱਕਸ ਰੀਡ ਕਰਨੀਆਂ ਪਸੰਦ ਹੈ ਤੁਹਾਨੂੰ?
ਜਿੰਨੀਆਂ ਕੁ ਮੈਨੂੰ ਸਮਝ ਆ ਉਵੇਂ ਦੀਆਂ।
ਓਕੇ।
ਇਹ ਸਾਰੀ ਦਿੰਦੇ ਹੁੰਦੇ ਆ, ਅਦਰਵਾਈਜ਼ ਤਾਂ ਇੱਕ ਤੋਂ ਮੈਂ ਆਪ ਵੀ ਮੰਗਾਈ ਆ ਸ਼ਿਵ ਕੁਮਾਰ ਬਟਾਲਵੀ ਜੀ ਦੀ। ਬਾਕੀ ਪੜ੍ਹੀ ਜਾਂਦੇ ਆ, ਜਿੰਨਾ ਕੁ ਸਮਝ ਆ ਗਿਆ ਸਮਝ ਲੈਂਦੇ ਆ, ਬਾਕੀ ਇਹਨਾਂ ਨੂੰ ਪੁੱਛ ਲੈਂਦੇ ਹੁੰਦੇ ਆ।
ਓਕੇ, ਕੀ ਬਾਤ ਹੈ। ਸੋ ਤੁਸੀਂ ਕੋਈ ਗਾਣਾ ਸੁਣਾ ਦਿਓ ਸਾਨੂੰ।
ਗਾਣਾ ਇੱਕ ਨਾ ਮੇਰਾ ਪਿੱਛੇ ਜੇ ਗਾਣਾ ਵਧੀਆ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ। ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਨਾ, ਤੁਹਾਡੇ ਅੰਦਰ ਨਾ ਇੱਕ ਖਾਸ ਚੀਜ਼ ਹੈ, ਉਹ ਲੋਕਾਂ ਨੇ ਕਬੂਲ ਕਰ ਲੈਣੀ ਹੈ ਨਾ। ਮੈਂ ਉਹਦੇ ਵਿੱਚ ਇੱਕ ਗੱਲ ਕਹੀ ਸੀ, ਮੈਂ ਕਿਹਾ ਉਹ ਕਿਹੜੇ ਕਿਹੜੇ ਰਾਹ ਚੋਂ ਲੈ ਕੇ ਆਈ ਜ਼ਿੰਦਗੀ, ਇੱਕ ਮੇਰੀ ਮਾਂ ਦੂਜਾ ਰੱਬ ਜਾਣਦਾ, ਘੈਂਟ ਗੱਲ ਸਮੇਂ ਨੇ ਸਿਖਾਈ ਮਿੱਤਰੋ, ਤੁਹਾਡੇ ਨਾਲੋਂ ਤੁਹਾਨੂੰ ਨਹੀਂ ਕੋਈ ਵੱਧ ਜਾਣਦਾ। ਕਿਹੜੇ ਕਿਹੜੇ ਰਾਹ ਚੋਂ ਲੈ ਕੇ ਆਈ ਜ਼ਿੰਦਗੀ, ਇੱਕ ਮੇਰੀ ਮਾਂ ਦੂਜਾ ਰੱਬ ਜਾਣਦਾ, ਘੈਂਟ ਗੱਲ ਸਮੇਂ ਨੇ ਸਿਖਾਈ ਮਿੱਤਰੋ, ਤੁਹਾਡੇ ਨਾਲੋਂ ਤੁਹਾਨੂੰ ਨਹੀਂ ਕੋਈ ਵੱਧ ਜਾਣਦਾ। ਸੋ ਆਪਣੇ ਤੇ ਕੌਨਫੀਡੈਂਟ ਰੱਖੋ, ਹਰ ਚੀਜ਼ ਹੋ ਜਾਣੀ ਹੈ ਜੀ ਦੁਨੀਆ ਦੇ ਵਿੱਚ, ਹਰ ਚੀਜ਼ ਹੋ ਜਾਣੀ ਹੈ ਜੋ ਤੁਸੀਂ ਪ੍ਰੈਡਿਕਟ ਕਰ ਲਈ ਹੈ, ਜੋ ਤੁਸੀਂ ਸੋਚ ਲਈ ਹੈ। ਸੋ ਆਪਦਾ ਚੰਗਾ ਚੰਗਾ ਸੋਚੋ, ਵਰਕ ਕਰਦੇ ਰਹੋ, ਉਮੀਦਵਾਨ ਰਹੋ, ਬਸ ਇੱਦਾਂ ਪਰਮਾਤਮਾ ਨੇ ਭਾਗ ਲਾਈ ਜਾਣੇ ਜੀ।
ਓਕੇ, ਸੋ ਰੱਬ 'ਚ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ?
ਰੱਬ ਮੈਨੂੰ ਲੱਗਦਾ ਵਿਸ਼ਵਾਸ ਰੱਖਣ ਵਾਲੀ ਚੀਜ਼ ਨਹੀਂ, ਫੀਲ ਕਰਨ ਵਾਲੀ ਚੀਜ਼ ਹੈ, ਹਨਾ। ਸੋ ਤੁਹਾਡਾ ਫੀਲ ਕਿੰਨਾ ਕੁ ਗੂੜਾ, ਤੁਹਾਡੀ ਆਸਥਾ ਉਹ 'ਚ ਕਿੰਨੀ ਕੁ ਗੂੜੀ ਹੈ।
ਰੱਬ ਨੂੰ ਪਾਉਣਾ ਕਿੰਨਾ ਕੁ ਔਖਾ ਹੈ?
ਰੱਬ ਨੂੰ ਪਾ ਹੀ ਨਹੀਂ ਜਾ ਸਕਦੇ, ਰੱਬ ਸਾਡੇ ਵਿੱਚ ਹੈ, ਸਾਡੇ ਕੋਲ ਆ। ਜੋ ਹਵਾ ਮਹਿਸੂਸ ਕਰਨ ਦੀ ਗੱਲ ਹੈ ਨਾ, ਜੋ ਚੀਜ਼ ਮਹਿਸੂਸ ਹੋ ਗਈ ਉਹ ਹੈ ਨਾ। ਜੇ ਤੁਸੀਂ ਉਹਦਾ statue, books, wording, writing, talking ਜੇ ਉਹਨੂੰ ਲੈ ਕੇ ਜਾਓਗੇ ਨਾ, ਫਿਰ ਤੁਸੀਂ ਅਲ ਜਾਣਾ। ਅੱਖਾਂ ਬੰਦ ਕਰੋ ਤੇ ਬਸ ਆਨੰਦ ਲਓ, ਤੁਹਾਡੇ ਕੋਲ ਹੈ।
ਤੁਹਾਡੀ ਬੇਸਿਕਲੀ ਰੂਟੀਨ ਕੀ ਰਹਿੰਦੀ ਹੈ ਮਾਰਨਿੰਗ ਤੋਂ ਲੈ ਕੇ ਇਵਨਿੰਗ ਤੱਕ, ਚਾਹੇ ਰਾਤ ਤੱਕ?
ਬਸ ਕੁਛ ਨਹੀਂ, ਮੈਂ ਇੱਦਾਂ ਸੋਚਦਾ ਜਿਹਾ ਰਹਿਣਾ ਜਾਂ ਪੜ੍ਹਦਾ ਦੇਖ ਲਈਦਾ, ਪੜ੍ਹ ਪੁੜ੍ਹ ਲਈਦਾ, ਰੀਲਸ ਦੇਖ ਲਈਆਂ ਨੇ, ਜਾਂ ਕ੍ਰਿਕਟ ਖੇਡ ਲਈਦੀ ਆ, ਜਾਂ ਫਿਰ ਸੋਹਣਾ ਸੋਹਣਾ ਸੋਚਣ 'ਤੇ ਵੱਧ ਲੱਗਦਾ ਹੈ ਵੀ ਹਾਂ ਸੋਚਿਆ ਕੀ ਜਾਵੇ ਨਾ, ਕਿਉਂਕਿ ਸੋਚਣ ਦੇ ਨਾਲ ਹੀ ਸਾਰਾ ਕੁਝ ਆ ਨਾ। ਤੁਹਾਡੀ ਸੋਚ ਨੂੰ ਜਦੋਂ ਤੁਸੀਂ ਤਰੋ ਤਾਜ਼ਾ ਰੱਖਦੇ ਹੋ, ਫਿਰ ਸੋਹਣੀਆਂ ਸੋਹਣੀਆਂ ਚੀਜ਼ਾਂ ਖਿਆਲ ਤੁਹਾਡੇ ਦਿਮਾਗ 'ਚ ਆਉਂਦੇ ਨੇ। ਸੋ ਮੈਨੂੰ ਇੱਦਾਂ ਲੱਗਦਾ ਖੁਸ਼ ਰਹਿਣਾ ਚਾਹੀਦਾ, ਸਾਰਿਆਂ ਬਾਰੇ ਚੰਗਾ ਸੋਚਣਾ ਚਾਹੀਦਾ, ਸਭ ਕੁਝ ਚੰਗਾ ਹੋ ਜਾਣਾ। ਉਹ ਸਰਬੱਤ ਦੇ ਭਲੇ ਵਾਲੀ ਗੱਲ ਨਹੀਂ ਹੁੰਦੀ, ਦੁਨੀਆ ਦੇ ਬਾਰੇ ਇੰਨਾ ਸੋਹਣਾ ਸੋਚੋ ਵੀ ਉਹੀ ਚੀਜ਼ ਸੋਹਣੀ ਸੋਹਣੀ ਤੁਹਾਡੇ ਨਾਲ ਵੀ ਹੋ ਜਾਣੀ ਹੈ ਜੀ।
ਸੋ ਜਾਂਦੇ ਜਾਂਦੇ ਕੁਝ ਖਾਸ ਕਹਿਣਾ ਜਸ਼ਨ ਤੁਸੀਂ, SinghJeet ਤੁਸੀਂ?
ਜਸ਼ਨ ਕਹੂਗੀ ਖਾਸ।
ਹਾਂਜੀ।
ਮੈਂ ਕੀ ਖਾਸ ਕਹਿਣਾ?
ਤੁਸੀਂ ਇਹ ਕਹੋ ਕਿ ਮੇਰੇ ਗਾਣੇ ਬਹੁਤ ਜਲਦੀ ਹੋਰ ਵੀ ਬਹੁਤ ਸਾਰੇ ਆਉਣੇ ਨੇ, ਤੁਸੀਂ ਮੈਨੂੰ ਪਿਆਰ ਦਿਓ ਜਿਸ ਤਰ੍ਹਾਂ SinghJeet ਨੂੰ ਦਿੰਦੇ ਹੋ। ਸੋ
ਹਾਂਜੀ, ਸਾਰੇ ਜਣੇ ਮੈਨੂੰ ਪਿਆਰ ਦਿਓ ਜਿੰਨਾ SinghJeet sir ਨੂੰ ਦਿੰਦੇ ਹੋ ਗਾਣਿਆਂ ਨੂੰ। ਬਾਕੀ ਮਿਹਨਤ ਕਰਾਂਗੇ, ਅੱਗੇ ਆਵਾਂਗੇ, ਜ਼ਰੂਰ ਆਵਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਸੋ ਮੇਰੀ ਤਾਂ ਇਹੀ ਦੁਆ ਸਾਰਿਆਂ ਨੂੰ, ਸੋਹਣੀ ਪੰਜਾਬੀ, ਸੋਹਣੇ ਗੀਤ, ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਪ੍ਰਮੋਟ ਕਰਿਆ ਕਰੋ, ਦੇਖਿਆ ਕਰੋ, ਉਤਸ਼ਾਹ ਪੈਦਾ ਕਰਿਆ ਕਰੋ, ਕਿਉਂਕਿ ਗਾਣੇ ਜਿਹੜੇ ਨੇ ਨਾ ਲੌਂਗ ਟਾਈਮ ਨੇ, ਇਹ ਅਮਰ ਰਹਿਣਗੇ, ਇਹ ਦਾਦੇ ਪੋਤਿਆਂ ਤੱਕ ਪਹੁੰਚਣਗੇ। ਜਦੋਂ ਆਪਾਂ ਕੱਲ੍ਹ ਨੂੰ ਦੇਖਾਂਗੇ ਤਾਂ ਇਹੀ ਚੀਜ਼ਾਂ ਉੱਘੜ ਕੇ ਮੂਹਰੇ ਆਉਣੀਆਂ ਨੇ, ਹੈ ਨਾ। ਸੋ ਸਾਨੂੰ ਜਿੱਦਾਂ ਮੈਂ ਲਿਖਦਾ ਜਾਂ ਜਿੱਦਾਂ ਦਾ ਜਸ਼ਨ ਗਾਊਗੀ ਹੁਣ, ਤੁਸੀਂ ਜ਼ਰੂਰ ਮੈਨੂੰ ਪਤਾ ਪਿਆਰ ਦਿਓਗੇ ਅਤੇ ਇੱਦਾਂ ਤੁਹਾਡੇ ਤੱਕ ਪਹੁੰਚ ਹੋ ਜਾਣੀ ਹੈ ਅਤੇ ਤੁਸੀਂ ਆਪਣੇ ਦਿਲ 'ਚ ਕਬੂਲ ਕਰ ਲੈਣਾ। ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ।
Thank you so much Singh Jeet and Jashan ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ। ਸੋ ਇਹ ਸੀ ਜੀ ਮੇਰੇ ਨਾਲ ਉਹ ਕਲਾਕਾਰ ਜਿਨ੍ਹਾਂ ਨੂੰ ਪਹਿਚਾਣ ਦੀ ਜ਼ਰੂਰਤ ਨਹੀਂ ਹੈ, ਜਿਨ੍ਹਾਂ ਦੀ ਵਾਈਬਸ ਬਹੁਤ ਪੋਜ਼ਿਟਿਵ ਹੈ, ਜਿਹੜੇ ਹਮੇਸ਼ਾ ਪੋਜ਼ਿਟਿਵ ਰਹਿਣ ਦੀਆਂ ਗੱਲਾਂ ਕਰਦੇ ਨੇ। ਤੁਸੀਂ ਇੰਟਰਵਿਊ 'ਚ ਵੀ ਸੁਣੀ ਹੈ ਔਰ ਆਪਣੇ ਨਾਲ ਕਨੈਕਸ਼ਨ ਫੀਲ ਕਰਾਉਂਦੇ ਨੇ ਹਰ ਕਿਸੇ ਨੂੰ। ਉਹਨਾਂ ਦੇ ਗਾਣਿਆਂ ਨਾਲ ਤੁਸੀਂ ਰਿਲੇਟ ਕਰ ਪਾਉਂਦੇ ਹੋ ਔਰ ਗਾਣੇ ਐਵਰਗਰੀਨ ਹੋ ਗਏ ਨੇ, ਕਿਉਂਕਿ ਬਹੁਤ ਸਾਰੇ ਗਾਣੇ ਜਿਹੜੇ ਇਹੋ ਜਿਹੇ ਨੇ ਜਿਹੜੇ ਕਿਸੇ ਵੀ ਪਾਰਟਿਕੂਲਰ ਮੋਮੈਂਟ ਤੇ ਉਹਨਾਂ ਦੇ ਹੀ ਵੱਜਦੇ ਆ ਔਰ ਉਹਨਾਂ ਦੇ ਹੀ ਵਾਇਰਲ ਹੁੰਦੇ ਆ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਬਹੁਤ ਸਾਰੇ ਸੁਪਰ ਡੁਪਰ ਹਿੱਟ ਗੀਤ SinghJeet ਦੇ ਵੱਲੋਂ ਤੁਹਾਡੇ ਤੱਕ ਪਹੁੰਚਾਏ ਜਾਣਗੇ। ਸਾਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਰਹੇਗਾ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਸੁਮਿਤ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।